ਦੋਸਤੋ, ਅੱਜ ਦੇਸ਼ ਦਾ ਕਿਸਾਨ ਮਜਬੂਰ ਹੈ ਪਰਾਲੀ ਨੂੰ ਅੱਗ ਲਾਉਣ ਦੇ ਲਈ। ਸਰਕਾਰਾਂ ਵੱਲੋਂ ਕੀਤੇ ਵਾਅਦੇ ਸਿਰਫ ਲਾਰੇ ਬਣ ਕੇ ਰਹਿ ਗਏ ਨੇ। ਕਿਸਾਨਾਂ ਦੇ ਕੋਲ ਕਿਸੇ ਵੀ ਤਰ੍ਹਾਂ ਦੀ ਕੋਈ ਮਸ਼ੀਨਰੀ ਜਾਂ ਕੋਈ ਠੋਸ ਤੇ ਢੁਕਵਾਂ ਹੱਲ ਪਰਾਲੀ ਨੂੰ ਸੰਭਾਲਣ ਦਾ ਨਹੀਂ ਹੈਗਾ, ਜਿਹਦੇ ਕਾਰਨ ਉਹਨਾਂ ਦੀ ਮਜਬੂਰੀ ਬਣ ਗਈ ਹੈ ਕਿ ਉਹ ਪਰਾਲੀ ਨੂੰ ਅੱਗ ਲਾਉਣ ਕੇ ਸਾੜਨ। ਇਹ ਤਸਵੀਰਾਂ ਅਸ- ਅਸੀਂ ਤੁਹਾਨੂੰ ਜ਼ਿਲ੍ਹਾ ਸੰਗਰੂਰ ਦੇ ਪਿੰਡ ਤੁੰਗਾ ਤੋਂ ਦਿਖਾ ਰਹੇ ਹਾਂ, ਜਿੱਥੇ ਕਿਸਾਨ ਜਥੇਬੰਦੀਆਂ ਦੇ ਆਗੂ ਇਕੱਠੇ ਹੋਏ ਨੇ ਔਰ ਉਹਨਾਂ ਨੇ ਦੱਸਿਆ ਕਿ ਉਹ ਕਿਉਂ ਇਸ ਲਈ ਮਜਬੂਰ ਨੇ, ਕਿਉਂਕਿ ਦਸ ਦਸ ਦਿਨਾਂ ਤੋਂ ਵੀ ਜਿਹੜੇ ਅ, ਕਿਸਾਨ ਨੇ ਉਹ ਇੰਤਜ਼ਾਰ ਕਰ ਰਹੇ ਨੇ ਕਿ ਉਹਨਾਂ ਦੀ ਕੋਈ ਪਰਾਲੀ ਚੁੱਕਣ ਦੇ ਲਈ ਕੋਈ ਮਸ਼ੀਨ ਜਾਂ ਕੋਈ ਅਧਿਕਾਰੀ ਜਾਂ ਕੋਈ ਕੋਈ ਸੰਸਥਾ ਆਵੇਗੀ, ਪਰ ਜਦੋਂ ਉਹਨਾਂ ਕੋਲ ਕੋਈ ਵੀ ਨਹੀਂ ਪਹੁੰਚਦਾ ਤਾਂ ਉਹ ਅੱਗ ਲਾਉਣ ਦੇ ਲਈ ਮਜਬੂਰ ਹੋ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿਸਾਨ ਆਗੂ ਦੱਸ ਰਹੇ ਨੇ ਕਿ ਉਹ ਇਸ ਕੰਮ ਦੇ ਲਈ ਅੱਗ ਲਾਉਣ ਦੇ ਲਈ ਕਿਉਂ ਮਜਬੂਰ ਨੇ। ਇੱਕ ਪਾਸੇ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਅਸੀਂ ਕਿਸਾਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦੇ ਰਹੇ ਹਾਂ, ਪਰ ਜੋ ਜ਼ਮੀਨੀ ਹਕੀਕਤ ਹੈ ਉਹ ਤੁਹਾਡੇ ਸਾਹਮਣੇ ਹੈ।
ਸਟੇਜਾਂ ਤੋਂ ਐਲਾਨ ਕਰਦੇ ਰਹੇ ਨੇਗੇ ਵੀ ਜੀਰੀ ਵੱਢਣ ਤੋਂ ਬਾਅਦ ਸਿਰਫ ਸੱਤ ਅੱਠ ਦਿਨ ਦਾ ਕਿਸਾਨਾਂ ਕੋਲ ਟਾਈਮ ਹੁੰਦਾ ਹੈਗਾ, ਪਰ ਅੱਜ ਇਸ ਜੀਰੀ ਵੱਢੀ ਨੂੰ ਤੇਰਾਂ ਤਰੀਕ ਨੂੰ ਵੱਢੀ, ਅੱਜ ਤੇਈ ਤਰੀਕ ਹੋ ਗਈ। ਦਸ ਦਿਨ ਨੇ ਜਿਹੜੇ ਇਹਦੇ ਖਤਮ ਹੋ ਚੁੱਕੇ ਨੇਗੇ। ਇਸ ਤੋਂ ਬਾਅਦ ਆ ਦੇਖੋ ਰੇਤਾ ਉੱਡ ਰਿਹਾ ਹੈਗਾ, ਦਿਖਾ ਬਈ, ਉਹ ਰੇਤਾ ਉੱਡ ਰਿਹਾ ਹੈਗਾ, ਇਹਦੀ ਗਿੱਲ ਹੈ ਜਿਹੜੀ ਖਤਮ ਹੋ ਗਈ। ਅਸੀਂ ਕਿੰਨੇ ਕੁ ਦਿਨ ਹੋਰ ਜਿਹੜੀ ਵੇਟ ਕਰਾਂਗੇ? ਮੰਨ ਲੈ ਵੀ ਮਸ਼ੀਨ ਦੀ ਜਿਹੜੀ ਬੇਲਣੇ ਬਣਾਉਣ ਵਾਲੀ ਆਊਗੀ, ਆ ਦੁਬਾਰੇ ਸਾਨੂੰ ਇਹਦੀ ਰੌਣੀ ਕਰਨੀ ਪਊਗੀ। ਇਸ ਤਰ੍ਹਾਂ ਜਿਹੜੀ ਕਿਸਾਨਾਂ ਦੀ ਖੱਜਲ ਖੁਆਰੀ ਹੈ ਭਰਾਵੋ, ਬਹੁਤ ਜ਼ਿਆਦਾ ਇਹ ਧੱਕਾ ਹੋ ਰਿਹਾ ਪੰਜਾਬ ਦੇ ਕਿਸਾਨ ਨਾਲ। ਕਿਸਾਨ ਹਰਿਆਣੇ ਦਾ ਵੀ ਅੱਗ ਲਾਉਂਦਾ ਹੈ, ਕਿਸਾਨ ਉੱਤਰ ਪ੍ਰਦੇਸ਼ ਦਾ ਵੀ ਅੱਗ ਲਾਉਂਦਾ ਹੈਗਾ, ਕਿਸਾਨ ਰਾਜਸਥਾਨ ਦਾ ਵੀ ਅੱਗ ਲਾਉਂਦਾ ਹੈ, ਉਹਨਾਂ ਦੀ ਕਿਤੇ ਗੱਲ ਨਹੀਂ ਕਰੀ। ਕੱਲ ਦਿੱਲੀ ਸਰਕਾਰ ਦਾ ਮੰਤਰੀ ਆ ਮਨਜੀਤ ਸਿੰਘ ਸਰਸਾ, ਉਹ ਸਰੇਆਮ ਪੰਜਾਬੀ ਟ੍ਰਿਬਿਊਨ ਦੇ ਵਿੱਚ ਕਹਿ ਰਿਹਾ ਹੈਗਾ, ਕਹਿੰਦਾ ਵੀ ਪੰਜਾਬ ਦੇ ਕਿਸਾਨਾਂ ਨੇ ਅੱਗ ਲਾਈ ਹੈ ਤਾਂ ਦੀਵਾਲੀ ਵਾਲੇ ਦਿਨ ਦਿੱਲੀ 'ਚ ਧਰਨਾ ਹੋਇਆ। ਉਹ ਸਾਡੇ ਤੋਂ ਮੂਹਰੇ ਹਰਿਆਣਾ ਬੈਠੇ ਹੈ ਜਿੱਥੇ ਤੁਹਾਡੀ ਸਰਕਾਰ ਹੈ, ਔਰ ਯੂਪੀ ਬੈਠੀ ਹੈ ਜਿੱਥੇ ਤੁਹਾਡੀ ਸਰਕਾਰ ਹੈ, ਰਾਜਸਥਾਨ ਦਿੱਲੀ ਦੇ ਨਾਲ ਲੱਗਦਾ ਜਿੱਥੇ ਤੁਹਾਡੀ ਸਰਕਾਰ ਹੈ। ਤਾਂ ਭਰਾਵੋ, ਤੁਹਾਡੀਆਂ ਸਰਕਾਰਾਂ ਦੇ ਜਿਹੜੇ ਸੂਬੇ ਨੇ ਉੱਥੇ ਅੱਗ ਨਹੀਂ ਲੱਗਦੀ? ਕੱਲੇ ਪੰਜਾਬ ਦੇ ਕਿਸਾਨ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਬਦਨਾਮ ਨਹੀਂ ਖਤਮ ਕੀਤਾ ਜਾ ਰਿਹਾ ਹੈ। ਪਹਿਲਾਂ ਹੜ੍ਹਾਂ ਦੇ ਨਾਲ ਐਡੀ ਬਰਬਾਦੀ ਹੋ ਗਈ ਹੈ, ਪੰਜ ਲੱਖ ਏਕੜ ਫਸਲ ਜਿਹੜੀ ਝੋਨੇ ਦੀ ਖਰਾਬ ਹੋ ਗਈ ਹੈ, ਔਰ ਜਿਹੜਾ ਕਿਸਾਨ ਉੱਥੇ ਮੰਡੀਆਂ 'ਚ ਝੋਨਾ ਲੈ ਕੇ ਆ ਰਿਹਾ ਹੈ ਉਹਦੇ ਨਾਲ ਟਿੱਚਰਾਂ ਕੀਤੀਆਂ ਜਾ ਰਹੀਆਂ ਨੇ, ਕਾਟ ਲਾ ਕੇ ਉਹਦੀ ਜੀਰੀ ਖਰੀਦੀ ਜਾ ਰਹੀ ਹੈ। ਉਹ ਕਿਸਾਨ ਜਿਹੜੇ ਕਿਸਾਨ ਨੇ ਸੰਨ ਸੱਠ ਇਕਾਹਠ ਦੇ ਵਿੱਚ ਦੇਸ਼ ਦਾ ਢਿੱਡ ਭਰਿਆ, ਦੇਸ਼ ਨੂੰ ਭੁੱਖਮਰੀ ਚੋਂ ਕੱਢਿਆ, ਲੱਖਾਂ ਮੌਤਾਂ ਹੋ ਰਹੀਆਂ ਸੀ ਸੰਨ ਸੱਠ ਇਕਾਹਠ ਦੇ ਵਿੱਚ, ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਵਿਦੇਸ਼ਾਂ ਦੇ ਵਿੱਚ ਕਣਕ ਲੈਣ ਗਏ ਸੀ ਤਾਂ ਉੱਥੋਂ ਕਣਕ ਮਹਿੰਗੀ ਮਿਲੀ, ਉਹਦੀ ਕੁਆਲਿਟੀ ਵੀ ਸਹੀ ਨਹੀਂ ਸੀ। ਉਸ ਸਮੇਂ ਸਾਡੇ ਬਜ਼ੁਰਗਾਂ ਕੋਲੇ ਆਏ ਭਾਰਤ ਸਰਕਾਰ ਦੇ ਮੰਤਰੀ, ਸਾਡੇ ਬਜ਼ੁਰਗਾਂ ਨੂੰ ਕਿਹਾ ਵੀ ਦੇਸ਼ ਨੂੰ ਅਨਾਜ ਪੈਦਾ ਕਰਕੇ ਦਿਓ, ਜੋ ਤੁਹਾਨੂੰ ਚਾਹੀਦਾ ਦਿੱਤਾ ਜਾਊਗਾ। ਉਦੋਂ ਸਾਡੇ ਬਜ਼ੁਰਗਾਂ ਨੇ ਬਲਦਾਂ ਨਾਲ ਹਲ ਜੋੜ ਕੇ ਤੜਕੇ ਚਾਰ ਵਜੇ ਖੇਤਾਂ ਨੂੰ ਚੱਲ ਪੈਂਦੇ ਸੀ। ਸਾਡੀਆਂ ਮਾਵਾਂ ਟੋਕਰੀ ਭਰ ਕੇ ਖੇਤ ਨੂੰ ਅੱਠ ਵਜੇ ਨੂੰ ਪਹੁੰਚ ਜਾਂਦੀਆਂ ਸੀ। ਤਾਂ ਮਿੱਟੀ ਦੇ ਨਾਲ ਮਿੱਟੀ ਹੋ ਕੇ ਦੇਸ਼ ਨੂੰ ਅਨਾਜ ਪੈਦਾ ਕਰਕੇ ਦਿੱਤਾ, ਭੁੱਖਮਰੀ ਚੋਂ ਕੱਢਿਆ। ਉਹ ਜਿਹੜੀਆਂ ਲੱਖਾਂ ਮੌਤਾਂ ਹੋ ਰਹੀਆਂ ਸੀ ਉਹ ਲੱਖਾਂ ਮੌਤਾਂ ਦੀ ਜਿਹੜੀ ਦੁਬਾਰਾ ਉਹਨਾਂ ਦੀ ਜਾਨ ਉਹਨਾਂ ਦੇ ਵਿੱਚ ਪਾਈ, ਪੂਰੇ ਦੇਸ਼ ਨੂੰ ਕਾਮਯਾਬ ਕੀਤਾ, ਤਾਂ ਉਦੋਂ ਸਾਨੂੰ ਐਮਐਸਪੀ ਦਿੱਤੀ ਗਈ ਸੀ। ਆਹ ਮਾੜੀ ਸਰਕਾਰ ਜਿਹੜੀ ਅਸੀਂ ਆ ਭਮੱਕੜਾਂ ਨੇ ਚੁਣੀ ਸੀ, ਆਮ ਆਦਮੀ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ ਦਿੱਲੀ ਤੋਂ ਕੇਜਰੀਵਾਲ ਚਲਾ ਰਿਹਾ ਹੈਗਾ, ਬੜੇ ਬੜੇ ਵਾਅਦੇ ਕਰਕੇ ਸਾਡੇ ਨਾਲ ਆਇਆ ਸੀ, ਸਾਰੇ ਵਾਅਦਿਆਂ ਤੇ ਪਾਣੀ ਫੇਰ ਕੇ ਰੱਖ ਦਿੱਤਾ ਔਰ ਉਸ ਅੰਨਦਾਤੇ ਨੂੰ ਅਪਰਾਧੀ ਬਣਾ ਕੇ ਰੱਖ ਦਿੱਤਾ, ਜਿਹੜਾ ਕਿਸਾਨ ਕਿਸੇ ਦਿਨ ਉਹ ਦਵਾਮੇ ਮਾਰਦਾ ਮੇਲਿਆਂ ਤੇ ਜਾਂਦਾ ਹੁੰਦਾ ਸੀ। ਇਹ ਸਾਡਾ ਮੁੱਖ ਮੰਤਰੀ ਸਟੇਜਾਂ ਤੋਂ ਕਹਿੰਦਾ ਹੁੰਦਾ ਸੀ ਵੀ ਕਹਿੰਦਾ ਪਿੰਡਾਂ ਦੇ ਵਿੱਚ ਪੂਰੇ ਵਧੀਆ ਤਜਰਬੇਕਾਰ ਮਾਹਰ ਦੇਵਾਂਗੇ ਖੇਤੀਬਾੜੀ ਦੇ, ਪਿੰਡਾਂ 'ਚੋਂ ਸਰਕਾਰ ਚੱਲੂਗੀ। ਉਹ ਕਿੱਥੇ ਚੱਲ ਰਹੀ ਹੈ ਪਿੰਡਾਂ ਪਿੰਡਾਂ 'ਚੋਂ ਸਰਕਾਰ? ਆਪ ਭਮੱਕੜ ਖੜਿਆ ਸੀ ਜਿਹੜਾ ਨੇ ਦਸ ਦਸ ਗਿਆਰਾਂ ਗਿਆਰਾਂ ਸਾਲਾਂ ਦੇ ਵਿੱਚ ਇਹ ਸਰਕਾਰ ਖੜੀ ਕੀਤੀ ਸੀ। ਉਹ ਤੇਰੇ ਨਾਲ ਤਾਂ ਦੂਜੀਆਂ ਸਰਕਾਰਾਂ ਚੰਗੀਆਂ ਸੀ, ਆਹ ਦਿਨਾਂ ਜਾ ਕੇ ਪੈਰ ਦੱਬ ਜਾਂਦੀਆਂ ਸੀ ਤਾਂ ਇੰਨੇ ਨੂੰ ਪਰਾਲੀ ਨੂੰ ਅੱਗ ਲੱਗ ਜਾਂਦੀ ਸੀ, ਕੰਮ ਨਿਬੜ ਜਾਂਦਾ ਸੀਗਾ। ਅਸੀਂ ਚੇਤਾਵਨੀ ਦਿੰਦੇ ਹਾਂ, ਅੱਜ ਤੇਈ ਤਰੀਕ ਹੋ ਗਈ, ਆਹ ਵਾਹਣ ਦੀ ਗਿੱਲ ਹੈ ਜਿਹੜੀ ਲੰਘ ਗਈ, ਇਹਦੀ ਹੁਣ ਸਾਨੂੰ ਰੌਣੀ ਕਰਨੀ ਪਊਗੀ, ਪਰ ਅਸੀਂ ਜ਼ਿਆਦਾ ਟਾਈਮ ਵੇਟ ਨਹੀਂ ਕਰਦੇ, ਇਹ ਪਿੰਡ ਪਿੰਡ ਦੀ ਲਹਿਰ ਉੱਠਦੀ ਜਾਊਗੀ। ਤਾਂ ਕਰਕੇ ਤੈਨੂੰ ਬਸ ਜਿਹੜੇ ਦਿਨ ਦੇਣੇ ਤੇ ਦੇ ਤੇ, ਅਸੀਂ ਹੋਰ ਦੋ ਚਾਰ ਦਿਨ ਜਿਹੜਾ ਦੇਖ ਕੇ ਅੱਕ ਕੇ ਪਰਾਲੀ ਨੂੰ ਅੱਗ ਲਾਵਾਂਗੇ। ਜੇ ਨਾ ਸਾਨੂੰ ਮਸ਼ੀਨਾਂ ਦਿੱਤੀਆਂ, ਸਾਡੀਆਂ ਸਟੇਟੀਆਂ ਜਾ ਕੇ ਦੇਖ ਲਓ, ਬੁਰੇ ਹਾਲ ਨੇ, ਇੱਕ ਵੀ ਸੰਦ ਨਹੀਂ ਹੈਗਾ, ਕੋਈ ਟਰੈਕਟਰ ਨਹੀਂ ਹੈਗਾ ਉੱਥੇ, ਕੋਈ ਹੋਰ ਸਾਧਨ ਨਹੀਂ ਹੈਗੇ, ਦੱਸ ਕਿੱਧਰ ਨੂੰ ਜਾਵੇ ਕਿਸਾਨ? ਇਸ ਕਰਕੇ ਚੇਤਾਵਨੀ, ਅੱਜ ਬਹੁਤ ਔਖੇ ਹੋਏ ਖੜੇ ਨੇ ਕਿਸਾਨ, ਪਰਚਿਆਂ ਪੁਰਚਿਆਂ ਤੋਂ ਨਹੀਂ ਡਰਦੇ, ਜੇਲਾਂ ਤੇ ਤਾਂ ਸਾਡਾ ਸ਼ਿੰਗਾਰ ਹੈ ਪਰਚੇ ਤਾਂ ਯੂਨੀਅਨਾਂ ਦੇ, ਉਹ ਪਰਚਿਆਂ ਤੋਂ ਨਹੀਂ ਡਰਦੇ ਅਸੀਂ। ਅਸੀਂ ਕਹਿੰਦੇ ਆ ਵੀ ਸਾਡੇ ਪੰਜਾਬ ਦੀ ਉਹ ਕਿਸਾਨਾਂ ਦੀ ਬਦਨਾਮੀ ਇਹਨਾਂ ਨੇ ਬਹੁਤ ਕਰਤੀ, ਹੋਰ ਨਾ ਹੋਵੇ, ਪਰ ਸਾਧਨ ਤੁਸੀਂ ਦਿੱਤਾ ਨਹੀਂ, ਇਸ ਕਰਕੇ ਅੱਕੇ ਹੋਏ ਕਿਸਾਨ ਨੇ ਜਿਹੜੇ ਉਹ ਡਿਸੀਜਨ ਆਉਣ ਵਾਲੇ ਪੰਜ ਚਾਰ ਦਿਨਾਂ ਦੇ ਵਿੱਚ ਲੈਣਗੇ, ਲੈਣ ਨੂੰ ਤਿਆਰ ਖੜੇ ਨੇ। ਪਰ ਅਸੀਂ ਇਹਨਾਂ ਨੂੰ ਰੋਕਿਆ ਹੋਇਆ ਵੀ ਦੇਖ ਲਓ ਸਰਕਾਰ ਕਣੀ, ਦੇਖ ਲਓ ਜੇ ਕੁਝ ਕਰਦੇ ਨੇਗੇ, ਪਰ ਤੁਹਾਡੇ ਸਿਰਫ ਵੋਟਾਂ ਜਿੱਤਣ ਦਾ ਕਸੀਮ ਤੋਂ ਸਿਰਫ ਸਿਆਸਤ ਨੂੰ ਇੱਕ ਤੁਸੀਂ ਨੇ ਵਪਾਰ ਬਣਾ ਲਿਆ, ਤੁਸੀਂ ਲੋਕਾਂ ਨਾਲ ਕੋਈ ਲਗਾ ਨਹੀਂ। ਬੀਕੇਯੂ ਏਕਤਾ ਆਜ਼ਾਦ ਜਿੰਦਾਬਾਦ, ਬੀਕੇਯੂ ਏਕਤਾ ਆਜ਼ਾਦ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਇੱਥੇ ਦਾ ਪ੍ਰਸ਼ਾਸਨ ਮੁਰਦਾਬਾਦ, ਇੱਥੇ ਦਾ ਪ੍ਰਸ਼ਾਸਨ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।